ਸਤਿ ਸ੍ਰੀ ਅਕਾਲ ਵੀਰ ਜੀ। ਅੱਜ Sonu Randhawa dairy farm ਤੇ ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਵੀਰ ਜੀ ਤੁਹਾਡੇ ਭਰਾ ਦੇ ਫਾਰਮ ਤੇ ਵੀਰ ਜੀ ਤਿੰਨ ਚਾਰ ਝੋਟੀਆਂ ਟੌਪ ਦੇ ਨਗੀਨੇ ਨਮੂਨੇ ਮਹਾਰਾਜ ਦੀ ਕਿਰਪਾ ਦੇ ਨਾਲ ਵਿਖਾਉਣ ਲੱਗੇ, ਭਰਾਵਾਂ ਦੇ ਰੂਬਰੂਬਰੀ ਕਰਾਉਣ ਲੱਗੇ ਆ। ਝੋਟੀਆਂ ਵੀਰ ਜੀ ਆਪਣੇ ਕੋਲ ਮਹਾਰਾਜ ਦੀ ਕਿਰਪਾ ਨਾਲ ਜ਼ਿਆਦਾ ਹੀ ਜ਼ਬਰ ਝੋਟੀਆਂ ਜੇ, ਮਹਾਰਾਜ ਦੀ ਕਿਰਪਾ ਨਾਲ ਪੂਰੇ ਦੁੱਧ ਤੇ ਚੱਲ ਰਹੀਆਂ ਝੋਟੀਆਂ। ਇੱਕ ਝੋਟੀ ਕੋ ਤਾਂ ਪਹਿਲਣ ਕੱਟੀ ਕੋ ਅਠਾਰਾਂ ਕਿਲੋ ਦੁੱਧ ਚੋ ਕੇ ਦਊਂਗਾ, ਇੱਥੇ ਤਿੰਨ ਟਾਈਮ ਮੇਰੇ ਕੋਲ ਚੋ ਕੇ ਖੜੇ, ਇੱਕ ਥਾਪੜ ਕੇ ਕਹੂੰਗਾ। ਇੱਕ ਕੱਟੀ ਕੋ ਪੰਦਰਾਂ ਕਿਲੋ ਦੁੱਧ ਜੇ, ਇੱਕ ਝੋਟੀ ਕੋ ਚੌਦਾਂ ਕਿਲੋ ਬੋਲਾ ਹੀ ਜੇ ਦੂਜੇ ਸੂਏ। ਮਹਾਰਾਜ ਦੀ ਕਿਰਪਾ ਦੇ ਨਾਲ ਬੜੇ ਵੀਰ ਭੈਣ ਭਰਾ ਸਹਿਯੋਗ ਦੇ ਰਹੇ ਤੇ ਮਾਲ ਆਉਂਦਾ ਵਿਕ ਜਾਂਦਾ, ਮਾਲ ਆਉਂਦਾ ਵਿਕ ਜਾਂਦਾ। ਮਾਲ ਸ਼ੌਂਕ ਵੀ ਹੈ ਚੰਗੀ ਲੈਣ ਦਾ ਤੇ ਚੰਗੀ ਵੇਚਣ ਦਾ। ਬਾਕੀ ਵੀਰ ਜੀ ਆਪਣੇ ਭਰਾ ਦੇ ਚੈਨਲ ਨੂੰ ਕਰੋ ਸਬਸਕ੍ਰਾਈਬਰ, ਨਾਲ ਲੱਗਾ ਘੰਟੀ ਦਾ ਬਟਨ ਦਬਾਓ ਕਿ ਆਉਣ ਵਾਲੀ ਨੋਟੀਫਿਕੇਸ਼ਨ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਪਹੁੰਚ ਸਕੇ ਵੀਰ ਜੀ। ਬਾਕੀ ਬਹੁਤੀ ਗੱਲ ਇਹ ਹੁੰਦੀ ਆ ਵੀਰ ਜੀ, ਕੋਈ ਵੀ ਭੈਣ ਭਰਾ ਦੂਰੋਂ ਨੇੜਿਓਂ ਆਉਂਦਾ, ਆਪਣੀ ਵੀਰ ਜੀ ਤਸੱਲੀ ਪੂਰੀ ਕਰਕੇ ਖੜੋ, ਨਰਖ ਪਰਖ, ਕਿਉਂ ਵੀਰ ਜੀ ਤੁਸੀਂ ਪੈਸੇ ਲਾਉਣੇ ਆ। ਬਾਕੀ ਵੀਰ ਜੀ ਭਰਾ ਤੁਹਾਡਾ ਸੋਨੂੰ ਰੰਧਾਵਾ ਤੁਹਾਡੇ ਘਰ ਤੀਕਰ ਵੀ ਆਪਾਂ ਆਪਣੀ ਮੱਝ ਦੀ ਗਰੰਟੀ ਪੂਰੀ ਲੈ ਲਾਂਗੇ। ਸਾਡੀ ਮੈਂਹ ਦੇ ਵਿੱਚ ਕੋਈ ਵੀ ਨੁਕਸ ਹੁੰਦਾ ਉਹਦੀ ਗਰੰਟੀ ਹੋਊਗੀ। ਦੁੱਧ ਸੇਵਾ ਜਿੰਨੀ ਪਾ ਲੋਗੇ ਉਨਾ ਚੋਲੋਗੇ ਵੀਰ ਜੀ। ਦਸ ਕਿਲੋ ਵਾਲੀ ਦੀ ਸੇਵਾ ਕਰ ਲੋਗੇ ਦਸ ਕਿਲੋ ਚੋਲਿਓ, ਜੇ ਵੀਹ ਕਿਲੋ ਵਾਲੀ ਦੀ ਕਰ ਲਿਓ ਵੀਹ ਕਿਲੋ ਚੋਲਿਓ। ਬਾਕੀ ਵੀਰ ਜੀ ਭਰਾ ਤੁਹਾਡੇ ਦਾ ਪਿੰਡ ਹੈਗਾ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਵੀਰ ਜੀ। ਬੜੇ ਵੀਰਾਂ ਨੂੰ ਜ਼ਿਆਦਾ ਤੇ ਪਤਾ ਹੀ ਆ ਵੀ ਮਾਲ ਮਾਲਕ ਦੀ ਕਿਰਪਾ ਨਾਲ ਅਸੀਂ ਕਹਿਸੋ ਕਿਹੋ ਕਿਹੋ ਜਿਹਾ ਲੈ ਕੇ ਆਉਂਦੇ ਆ ਤੇ ਕਿਹੋ ਕਿਹੋ ਜਿਹਾ ਵੀਰ ਜੀ ਭੈਣ ਭਰਾਵਾਂ ਨੂੰ ਦਈਦਾ ਜੀ। ਜਿਹੜੇ ਤੇ ਆਪਣੇ ਨਾਲ ਗਾਹਕ ਜੁੜੇ ਆ ਉਹਨਾਂ ਨੂੰ ਤੇ ਧਾਰ ਮਾਰਨ ਦੀ ਵੀ ਲੋੜ ਨਹੀਂ। ਜ਼ਿਆਦਾਤਰ ਹੁਸ਼ਿਆਰਪੁਰ, ਟਾਂਡਾ, ਦਸੂਹਾ, ਮੁਕੇਰੀਆਂ, ਭੋਗਪੁਰ ਏਰੀਏ ਮਾਲ ਆਪਣਾ ਬਹੁਤ ਜਾ ਰਿਹਾ ਵਾ। ਬਾਕੀ ਜਿਹੜੇ ਨਵੇਂ ਆਉਂਦੇ ਆ ਵੀਰ, ਉਹਨਾਂ ਨੂੰ ਇਹੋ ਸੁਝਾਅ ਵੀ ਆਪਣੀ ਨਿਰਖ ਪਰਖ ਪੂਰੀ ਕਰਕੇ ਮੈਂਹ ਟੋਹ ਕੇ ਮਹਾਰਾਜ ਦੀ ਕਿਰਪਾ ਨਾਲ ਲਓ। ਚੰਗੀ ਲੱਗਦੀ ਲੈ ਜਾਓ, ਨਹੀਂ ਚੰਗੀ ਲੱਗਦੀ ਰਹਿਣ ਦਿਓ ਇੱਥੇ ਆਪਣੇ ਫਾਰਮ ਤੇ ਖੜੀ। ਬਾਕੀ ਵੀਰ ਜੀ ਚੀਜ਼ ਚੰਗੀ ਲੈ ਕੇ ਜਾਓਗੇ ਤੇ ਚੰਗੀ ਮੁੜ ਕੇ ਵੀ ਅਗਲੇ ਸੂਏ ਨੂੰ ਵੀ ਵੇਚ ਲੋਗੇ। ਕਿਉਂ ਹੁਣ ਅੱਠ ਦਸ ਕਿਲੋ ਵਾਲੀ ਮੈਂਹ ਵੀਰ ਜੀ ਕੋਈ ਵੀਰ ਭੈਣ ਭਰਾ ਨਹੀਂ ਜੇ ਲੈਂਦਾ ਤੇ ਨਾ ਵਿਕੇ ਤੇ ਨਾ ਕੋਈ ਰੱਖੇ ਤੇ ਨਾ ਚੋਵੇ, ਨਾ ਸਾਡੇ ਕੋਲ ਤੇ ਨਾ ਲਈ ਜਾਂਦੀ ਤੇ ਨਾ ਹੀ ਚੋਈਏ ਵੀਰੇ। ਕਿਉਂ ਅਸੀਂ ਭਰਾਵਾਂ ਦੇ ਸਿਰ ਤੇ ਮੈਂਹ ਲੈ ਕੇ ਆਉਂਦੇ ਆ, ਤੁਹਾਡੇ ਸਿਰ ਤੇ ਤੇ ਤੁਹਾਡੇ ਸਿਰ ਤੇ ਮੈਂਹ ਲਿਆ ਕੇ ਤੁਹਾਨੂੰ ਵੀਰਾਂ ਨੂੰ ਦਈਦੀ ਆ। ਬਾਕੀ ਵੀਰ ਜੀ ਹੁਣ ਚੰਗੀ ਚੰਗੀ ਮੈਂਹ ਨੂੰ ਵੀ ਜੱਫਾ ਲਾਈਦਾ ਵਾ, ਜਿੱਦਾਂ ਚੰਗੇ ਰੇਡਰ ਸੀਲੂ ਵਰਗੇ ਸਕਾਰਪੀਓ ਜਿੱਤ ਜਿੱਤ ਖੜਦੇ ਆ। ਹੁਣ ਅਸੀਂ ਵੀ ਚੰਗੀ ਚੰਗੀ ਝੋਟੀ ਨੂੰ ਮਹਾਰਾਜ ਦੀ ਕਿਰਪਾ ਦੇ ਨਾਲ ਜੱਫਾ ਲਾਈਦਾ ਵਾ ਵੀ ਚੰਗੀ ਸਾਡੇ ਫਾਰਮ ਦੇ ਉੱਤੇ ਜਾਵੇ ਤੇ ਚੰਗੇ ਵੀਰ ਲੈ ਕੇ ਜਾਣ ਸਾਡੇ ਕੋਲ ਝੋਟੀਆਂ ਮਹਾਰਾਜ ਦੀ ਕਿਰਪਾ ਦੇ ਨਾਲ। ਬਾਕੀ ਬੜਾ ਦਿਲ ਖੁਸ਼ ਹੁੰਦਾ ਕਿਸੇ ਵੇਲੇ ਬਾਹਰੋਂ ਵੀਰ ਰਾਤ ਫੋਨ ਕਰਦੇ ਆ, ਦਿਨੇ ਕਰਦੇ ਆ, ਬਾਹਰੋਂ ਅੰਦਰੋਂ ਫੋਨ ਤੇ ਬੜਾ ਪਿਆਰ ਕਰਦੇ ਆ ਵੀਰ, ਵਧਾਈਆਂ ਦਿੰਦੇ ਆ ਵੀ ਵੀਰ ਬਹੁਤ ਵਧੀਆ ਕੰਮ ਕਰ ਰਹੇ, ਸਾਫ ਸੁਥਰਾ ਤੇ ਸਾਫ ਸੁਥਰੀਆਂ ਝੋਟੀਆਂ ਦਿੰਦੇ ਜੇ।
ਬਾਕੀ ਵੀਰ ਜੀ ਆਪਣੇ ਫਾਰਮ ਤੇ, ਤੁਹਾਡੇ ਭਰਾ ਦੇ ਫਾਰਮ ਤੇ ਤਾਜ਼ੀਆਂ ਝੋਟੀਆਂ, ਜੇ ਕੋਈ ਤੋਕੜ ਗੱਭਣ ਚਾਹੀਦੀ ਆ, ਕੋਈ ਪਿਆਰ ਨਾਲ ਮੰਗੇ ਤੇ ਤੋਕੜ ਗੱਭਣ ਆਪਣੇ ਫਾਰਮ 'ਚੋਂ ਕੋਈ ਦੇ ਵੀ ਦਈਦੀ ਆ ਝੋਟੀ। ਉਹ ਅਗਲੇ ਸੂਏ ਢੁੱਕੀ ਜਿੰਨੇ ਦੀ ਕੋਈ ਤੋਕੜ ਖੜੇ, ਉਹਦੇ ਨਾਲੋਂ ਡਬਲ ਰੁਪਈਏ ਦੇ ਕੇ ਬਾਅਦ 'ਚ ਤੋਕੜ ਢੁੱਕੀ ਝੋਟੀ ਲੈ ਵੀ ਅਸੀਂ ਆਉਂਦੇ ਆ। ਬਾਕੀ ਭਾਜੀ ਬਹੁਤੀ ਗੱਲ ਇਹ ਹੁੰਦੀ ਆ ਵੀ ਦੁੱਧ ਵਾਲੀ ਚੀਜ਼ ਦਓ ਤੇ ਦੁੱਧ ਵਾਲੀ ਚੀਜ਼ ਦਾ ਕੋਈ ਲਾਮਾ ਨਹੀਂ ਜੇ। ਹੁਣ ਪਹਿਲਾ ਸੂਆ ਝੋਟੀ ਤੁਹਾਨੂੰ ਵਿਖਾਉਣ ਲੱਗੇ ਆ ਵੀਰ ਜੀ, ਅਠਾਰਾਂ ਕਿਲੋ ਕੱਟੀ ਕੋ ਦੁੱਧ ਮੈਂ ਚੋ ਕੇ ਆਪਣੇ ਅੱਡੇ ਤੇ ਦਊਂਗਾ। ਮਹਾਰਾਜ ਕੋ ਡਰ ਕੇ ਇਹ ਗੱਲ ਆਨਾ ਆਪ ਹੀ ਲਾਡੀ ਤੋਰ ਝੋਟੀ, ਵਾਹਿਗੁਰੂ ਰੱਬ ਦਾ ਨਾਂ ਲੈ। ਠੋਸ ਝੋਟੀ ਆ, ਥਣ ਲਿਆ ਇਹੋ ਜਿਹਾ ਅਮਰੀਕਣਾ ਗਾਵਾਂ ਵਾਂਗੂ ਲੱਗਾ, ਫਿਕਸ ਆਰਡਰ ਦੀ ਝੋਟੀ ਦਿਖਾਊਂਗਾ। ਐਨ ਤੋਰਨੀ ਵੀਰ ਇੱਧਰ ਨੂੰ। ਹਾਂਜੀ, ਆ ਲਿਆਓ ਫਟਾਫਟ ਕੈਮਰਾ ਲਿਆਓ ਜੀ। ਵਾਹਿਗੁਰੂ ਮਹਾਰਾਜ ਦੀ ਕਿਰਪਾ। ਤੋਰ ਐਨ ਝੋਟੀ, ਬਾਬੇ ਦਾ ਨਾਂ ਲਓ ਮਹਾਰਾਜ ਦੀ। ਐ ਨੂੰ ਤੋਰੋ ਵੀਰੇ, ਐ ਨੂੰ ਵੇਖੋ, ਐ ਨੂੰ ਚਾਰ ਦੰਦ ਕੱਟੀ ਆ। ਚੱਲ ਚੱਲ ਬਿਊਟੀ ਬਿਆਟੀ, ਥਣ ਲੇਵਾ ਅਮਰੀਕਣਾ ਗਾਵਾਂ ਨੂੰ ਵੇਖੋ। ਤਮੀ ਲੰਮੀ ਤੋਰ ਦੇ, ਲੰਮੀ ਤੋਰ ਦੇ, ਐ ਨੂੰ ਐ ਨੂੰ ਤੋਰ ਦੇ ਇੱਧਰ ਨੂੰ ਦੇਖੋ। ਹਾਂ, ਪਿੱਠ ਪੁੜਾ ਅੰਦਾਜ਼ਾ, ਐ ਨੂੰ ਤੋਰ, ਐ ਨੂੰ ਵੇਖੋ, ਤੁਰਦੀ ਵੇਖੋ ਜਿੱਦਾਂ ਵਲੈਤਣ ਗਾਂ ਤੁਰਦੀ ਵੀਰ ਜੀ। ਬਹੁਤੀ ਗੱਲ ਆ ਹੁੰਦੀ ਜੇ ਮਹਾਰਾਜ ਦੀ ਕਿਰਪਾ ਦੇ ਨਾਲ। ਦੇਖੋ ਆਰਡਰ ਆਰਡਰ ਵੇਖੋ, ਫਿਕਸ ਆਰਡਰ ਦੀ ਝੋਟੀ ਆ, ਉਂਗਲ ਨਹੀਂ ਖੁੱਬਦੀ। ਆ ਜੇ ਵੀਰ ਜੀ ਆਪਣੇ ਫਾਰਮ ਤੇ ਝੋਟੀਆਂ ਦੇਖੋ, ਝੋਟੀ ਦਾ ਵੇਖੋ ਜਗਾੜ। ਪੂਛ ਲਾਡੀ ਚੁੱਕ ਥੋੜੀ ਜੀ, ਪੂਛ ਚੁੱਕ, ਝੋਟੀ ਵਿਖਾ, ਵੱਡੀ ਕੋਠੇ ਜਿੱਡੀ ਝੋਟੀ ਆ। ਪੂਛ ਚੁੱਕ ਕੇ ਵੀਰਾਂ ਨੂੰ ਵਿਖਾ, ਥਣ ਦਾ ਸਾਈਜ਼ ਵਿਖਾਈਏ, ਥਣ ਦਾ ਸਾਈਜ਼ ਵਿਖਾ, ਪੂਛ ਮੜ ਜੀ ਛੇੜੋ। ਦੇਖੋ ਵੀਰ ਜੀ, ਓਹੋ ਹੋ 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 ਡਰ ਗਈ ਵੇਖੋ, ਗਾੜੀ ਵੇਨ ਸਮੂਨਸ ਵੇਖੋ। ਦੇਖੋ ਆ ਜੇ ਭਾਜੀ ਰੰਧਾਵਾ ਡੇਅਰੀ ਫਾਰਮ ਤੇ ਕੱਟੀ ਆ, ਕਹਿੰਦੇ ਟੂੰ ਵਰਗੀ, ਮਹਾਰਾਜ ਸੁੱਖ ਰੱਖੇ ਇਹਦੀ। ਆਓ ਦੂਜੀ ਵੀ ਤੋਰੋ ਵੀਰ ਜੀ, ਦੂਜੀ ਭਾਜੀ ਤੋਰੋ ਕੱਟੀ। ਇਹਦਾ ਮੁੱਲ ਭਾਜੀ ਕੋਈ ਜ਼ਿਆਦਾ ਨਹੀਂ ਜੇ, ਪਿੱਛੋਂ ਦੀ ਆਇਆ ਕਰ, ਪਿੱਛੋਂ ਦੀ। ਜ਼ਿਆਦਾ ਮੁੱਲ ਨਹੀਂ ਜੇ, ਮੁੱਲ ਪਿਆਰ ਨਾਲ ਜੇ ਕੋਈ ਮੰਗੇ ਤੇ ਰੇਟ ਬਿਲਕੁਲ ਆਪਣੇ ਜਾਇਜ਼ ਹੋਣਗੇ। ਇਹੋ ਜਿਹੀਆਂ ਕੱਟੀਆਂ ਥੱਬਾ ਥੱਬਾ ਤੇ ਲੇਵੇ ਲਈ ਫਿਰਦੀਆਂ ਜੇ। ਵੇਖੋ ਵੇਖੋ ਮੁੰਦਰੀ ਵਰਗੀ ਕੱਟੀ ਆ ਗਈ, ਮੂੰਹ ਤੋਂ ਦੋ ਦੰਦ। ਐ ਨੂੰ ਡੱਕ ਕੇ ਤੋਰਨੀ, ਡੱਕ ਕੇ ਹੌਲੀ ਹੌਲੀ, ਆਸਤੇ ਆਸਤੇ, ਪਿਆਰ ਨਾਲ ਪਿਆਰ ਨਾਲ ਪਿਆਰ ਨਾਲ। ਵੇਖੋ ਦੇਖੋ ਨੇੜੇ ਲਾ ਕੇ, ਨੇੜੇ ਪਿੱਠ ਪੁੜੇ ਦਾ ਅੰਦਾਜ਼ਾ ਲਾਓ ਪੂਰੀ। ਐਨ ਤੋਰੋ, ਜਗ੍ਹਾ ਨਾ ਗੱਡੀ ਇੱਕ ਪਰੇ ਕਰਨ ਵਾਲੀ ਆ। ਦੇਖੋ ਜੀ, ਵੇਖੋ ਵੇਖੋ, ਆਹ ਚੀਜ਼ਾਂ ਦਾ ਮੁੱਲ ਪੈਂਦਾ ਜੇ ਵੀਰ ਜੀ, ਇਹਨਾਂ ਚੀਜ਼ਾਂ ਦਾ। ਦੇਖੋ ਵੇਖੋ ਵੀਰ ਜੀ, ਬੰਦੇ ਬੰਦ ਕੱਟੀ ਨੂੰ, ਮਗਰ ਵੀ ਕੱਟੀ ਜੇ ਦੇ ਵੱਡੀ। ਵੇਖੋ ਝੋਟੀ ਵੇਖੋ ਸ਼ਕੀਨੀਆਂ, ਵੇਖੋ, ਵੇਖੋ ਸੀਲੀਆਂ, ਵੇਖੋ ਸੀਲੀਆਂ, ਸ਼ਕੀਨੀ ਵੇਖੋ ਵੀਰ ਜੀ। ਆਰਡਰ ਦੀ ਕੁਆਲਿਟੀ ਵਿਖਾਓ ਫੇਰ ਨੇੜੇ ਲਾ ਕੇ। ਥੋੜੀਆਂ ਬਹੁਤੀਆਂ ਭਲਾ ਜ਼ਰੂਰ ਜੇ ਕੱਟੀ ਦੇ, ਮੂੰਹ ਤੋਂ ਦੋ ਦੰਦ ਜੇ ਕੱਟੀ। ਵੇਖੋ ਆਰਡਰ ਕੁਆਲਿਟੀ ਵੇਖੋ, ਦੇਖੋ ਆਰਡਰ ਕੁਆਲਿਟੀ ਵੇਖੋ। ਥਣ ਕੱਲਾ ਕੱਲਾ ਰੁੱਗ ਰੁੱਗ ਦਾ, ਪਿੱਠ ਦਾ ਅੰਦਾਜ਼ਾ ਲਾਓ, ਕੋਠੇ ਜਿਹੀ ਪਿੱਠ ਜੇ। ਵੇਖੋ ਆਹ ਚੀਜ਼ਾਂ ਜੇ। ਇਹ ਭਾਜੀ ਦੂਜਾ ਸੂਆ ਝੋਟੀ ਆ ਗਈ ਤੁਹਾਡੇ ਫਰਾ ਭਰਾ ਦੇ ਫਾਰਮ ਤੇ। ਇਹਦੇ ਕੋਲ ਭਾਜੀ ਬੋਲਾ ਹੀ ਚੌਦਾਂ ਕਿਲੋ ਤੋਂ ਸਟਾਰਟ ਹੋਈ, ਵੱਡੀ ਬਹੁਤ ਜ਼ਿਆਦਾ ਝੋਟੀ, ਕੋਠੇ ਜਿੱਡੀ ਆ। ਤੋਰ ਭਾਈ, ਵੇਖੋ, ਤੋਰੋ, ਦੇਖੋ ਤੋਰੋ, ਬਹੁਤ ਵੱਡੀ ਝੋਟੀ ਆ ਜੀ। ਦੁੱਧ ਹੁਣ ਪੰਦਰਾਂ ਕਿਲੋ ਕੱਟੀ ਕੋ, ਚੌਦਾਂ ਪੰਦਰਾਂ ਕਿਲੋ ਤੋਂ ਸਟਾਰਟ ਹੋਈ ਜੇ। ਲਿਓ ਲਿਆ, ਅੰਦਾਜ਼ਾ ਲਾਓ ਕਿ ਬੰਦੇ ਦੇ ਸਿਰ ਜਿੱਡੀ ਝੋਟੀ ਜੇ ਤੇ ਭਾ ਬਿਲਕੁਲ ਜਾਇਜ਼ ਜਾਇਜ਼ ਦੇ ਘਰਾਂ 'ਚ ਝੋਟੀ ਤੇ ਜਾਇਜ਼ ਭਾਵਾਂ 'ਚ। ਦੇਖੋ, ਵੇਖੋ ਆ ਜੇ ਚੀਜ਼ ਵੇਖੋ, ਲੇਵਾ ਥਣ ਲੇਵਾ ਚੈੱਕ ਕਰੋ, ਸਰੀਰ ਬਣਤਰ ਵੱਡੀ ਵੇਖੋ ਝੋਟੀ ਵੇਖੋ, ਘੱਟ ਤੋਂ ਘੱਟ ਛੇ ਫੁੱਟ ਹਾਈਟ ਝੋਟੀ ਦੀ ਤੇ ਮੁੱਲ ਬਿਲਕੁਲ ਜਾਇਜ਼ ਦੇ ਘਰਾਂ 'ਚ ਇਹ ਝੋਟੀ ਦੇਣੀ ਆ ਵੀਰ। ਵੇਖੋ ਚੀਜ਼ ਟੌਪ ਦੀ ਦੇਣੀ ਆ ਵੀਰਾਂ ਨੂੰ, ਟੌਪ ਦੇ ਨਗੀਨੇ। ਵੇਖੋ ਆਹ ਜੇ ਕੱਟੀਆਂ ਇਹੋ ਜਿਹੀਆਂ ਕਿਤੇ ਰੂਹ ਨਹੀਂ ਖੁਸ਼ ਹੋ ਜਾਂਦੀ। ਵੇਖੋ ਆਹਾ ਹਾ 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 ਹਾ, ਆਹ ਵੱਡੀ ਝੋਟੀ ਫੇਰ ਵਿਖਾਲ ਦਈਏ। ਆਹ ਝੋਟੀ ਵੀਹ ਕਿਲੋ ਮੈਲੇ ਤੇ ਆ ਗਈ, ਵੀਹ ਕਿਲੋ ਦੁੱਧ ਚੋਰੇ ਉਹਦੇ ਕੋਲ। ਵੇਖ, ਆਓ ਜੀ, ਬਾਕੀ ਇਹੋ ਜਿਹੀਆਂ ਸ਼ਕੀਨੀਆਂ ਲੈ ਲੈ ਜਾਓ ਰੰਧਾਵਾ ਡੇਅਰੀ ਫਾਰਮ ਤੋਂ। ਬਾਕੀ ਭਾਜੀ ਭਰਾ ਤੁਹਾਡੇ ਦਾ ਪਿੰਡ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਫੋਨ ਨੰਬਰ ਅਠਾਨਵੇਂ ਸੱਤ ਤਿਰਾਸੀ ਚੁਰਾਨਵੇਂ ਸੱਤ ਇਕਵੰਜਾ ਅਠੱਤਰ ਇੱਕ ਅਠਤਾਲੀ ਚੌਵੀ ਚਾਰ ਉਣੰਜਾ, ਦੋਵਾਂ ਤੇ WhatsApp ਚੱਲਦਾ ਜੇ। ਕੋਈ ਵੀ ਪਸ਼ੂਆਂ ਥਰੂ ਜਾਣਕਾਰੀ ਚਾਹੀਦੀ ਸਾਡੇ ਕੋਲ ਲੈ ਸਕਦੇ ਜੀ। ਇਹ ਜੱਗਾ ਬੌਸ ਆਇਆ, ਜੱਗਾ ਬੌਸ ਭਗਤੂਪੁਰੇ ਵਾਲਾ, ਜਾਨਾ ਪਾਉਂਦਾ ਜਾਨਾ ਇਹਨਾਂ 'ਚ। ਸਤਿ ਸ੍ਰੀ ਅਕਾਲ ਜੀ।